ਸੋ ਸਤੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਜੀ ਕਾ ਖਾਲਸਾ ਵਰੀ ਬਹੁਤ ਬਹੁਤ ਜੀ ਕੀ ਫਤਿਹ। ਸੋ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਅੰਦਰ ਜੋ ਹੜ੍ਹ ਬਣੇ ਜਿਹੜੇ ਹਾਲਾਤ ਬਣੇ ਹੋਏ ਜੇ ਪਾਣੀ ਪ੍ਰਸਾਦ ਜਿਹੜੀ ਪੰਜਾਬ ਦੇ ਵਿੱਚ ਅਤੇ ਹਿਮਾਚਲ ਪ੍ਰਦੇਸ਼ ਅਤੇ ਹੋਰ ਜਿਹੜੇ ਪਹਾੜੀ ਜਿਹੜੇ ਸੂਬਿਆਂ ਦੇ ਵਿੱਚ ਹੋਈ ਆ ਜਿਸ ਕਰਕੇ ਸਾਡੇ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧ ਗਿਆ। ਅਤੇ ਕਈ ਜਗ੍ਹਾ ਬਨ ਰੁਟਣ ਦੇ ਨਾਲ ਜਿਹੜਾ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਵੀ ਹੋਇਆ ਤੇ ਪਸ਼ੂਆਂ ਨੂੰ ਬੜੀ ਵੱਡੀ ਤਕੜਤ ਆਈ ਆ ਸੋ ਇਸ ਇਹ ਸਮੇਂ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਲੋਕਾਂ ਦੀ ਬਾਹ ਫੜੀਏ ਕਿਉਂਕਿ ਸਾਨੂੰ ਤਾਂ ਗੁਰੂ ਸਾਹਿਬਾਨ ਦੀ ਜੋ ਸੰਦੇਸ਼ ਦੇ ਕੇ ਗਏ ਨੇ ਕਿ ਲੋੜਵੰਦ ਦੀ ਬਾਹ ਫੜਨੀ ਹੈ ਹਰ ਇੱਕ ਦੀ ਮਦਦ ਕਰਨੀ ਕਿਉਂਕਿ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਆਫਤ ਆਉਂਦੀ ਆ ਸੇਕੋਂ ਪੰਜਾਬੀ ਉੱਥੇ ਜਾ ਕੇ ਵੀ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਲੋਕਾਂ ਦੀ ਜਿਹੜੀ ਮਦਦ ਕਰਦੀਆਂ ਨੇ ਲੇਕਿਨ ਅੱਜ ਤਾਂ ਪੰਜਾਬ ਦੇ ਵਿੱਚ ਤੇ ਜਿਹੜੀ ਵੱਡੀ ਆਫਤ ਆਈ ਆ ਪੰਜਾਬ ਦੇ ਜਿਹੜੇ ਹੜ੍ਹ ਆਏ ਨੇ ਕਿਸ ਇਲਾਕਿਆਂ ਦੇ ਵਿੱਚ ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਜਾ ਕੇ ਲੋਕਾਂ ਦੀ ਮਦਦ ਕਰੀਏ ਸੋ ਮਦਦ ਕਿਸ ਤਰ੍ਹਾਂ ਕਰਨੀ ਆ ਤੇ ਉੱਥੇ ਕੀ ਲੋੜ ਰਹੀ ਆ ਸੋ ਇਹਦੇ ਲਈ ਇੱਕ ਤਾਂ ਮੈਂ ਤੁਹਾਨੂੰ ਨੰਬਰ ਜਾਰੀ ਕਰਨ ਲੱਗਿਆ ਤੋ ਇੱਕ ਤਾਂ 98093 10030 ਤੇ ਦੂਸਰਾ 9914712122 ਤੁਸੀਂ ਇਹਨਾਂ ਦੋਨੋਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਸੰਪਰਕ ਕਰਕੇ ਚਾਹੇ ਕੋਈ ਕਿਸੇ ਨੂੰ ਮਦਦ ਦੀ ਲੋੜ ਹੈਗੀ ਆ ਚਾਹੇ ਕੋਈ ਮਦਦ ਕਰਨੀ ਚਾਹੁੰਦਾ ਤਾਂ ਇਹਨਾਂ ਨੰਬਰਾਂ ਤੋਂ ਅਨੁਸਾਰੀ ਜਾਣਕਾਰੀ ਮਿਲੂਗੀ ਕਿਉਂਕਿ ਜਿੱਥੇ-ਜਿੱਥੇ ਇਹ ਹੜਾਏ ਨੇ ਉੱਥੇ ਅਸੀਂ ਜਿਹੜੇ ਕੈਂਪ ਜਿਹੜੇ ਸਥਾਪਿਤ ਕੀਤੇ ਨੇ ਤੇ ਉੱਥੇ ਸਾਡੀ ਟੀਮਾਂ ਵੀ ਜਿਹੜੀ ਬੈਠੀਆਂ ਨੇ ਤੇ ਉੱਥੇ ਕੁਈ ਸਰਦਾਰ ਵੀ ਸਮਾਨ ਲੈ ਕੇ ਜਾਣਾ ਚਾਹੁੰਦਾ ਅਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ ਵੀ ਤੁਸੀਂ ਕੀ ਲੈ ਕੇ ਜਾਣਾ ਤੇ ਕਿੱਥੇ ਲੈ ਕੇ ਜਾਣਾ ਸੋ ਜੇ ਅੱਜ ਜਿਹੜੀ ਲੋਡ ਰਹੀ ਹੈ ਉਥੇ ਲੋਕਾਂ ਦੀ ਜਿਹੜੀ ਸਭ ਤੋਂ ਜ਼ੋਰ ਦੀ ਲੋਡ ਆ ਅੱਜ ਉਥੇ ਹੈਗੀ ਚਾਹ ਪਤੀ ਦੀ ਲੋਡ ਹੈਗੀ ਆ ਖੰਡ ਦੀ ਲੋਡ ਆ ਸੁੱਕੇ ਦੁੱਧ ਦੀ ਲੋਡ ਆ ਆਟਾ ਦਾਲ ਦੀ ਲੋਡ ਹੈਗੀ ਆ ਸੋ ਇਹ ਜਿਹੜੀਆਂ ਅੱਜ ਲੋਡਾਂ ਨੇ ਲੋਕਾਂ ਦੇ ਨਾਲ ਪਸ਼ੂਆਂ ਦੇ ਚਾਰੇ ਤੇ ਟੁੰਡੀ ਦੀ ਲੋਡ ਹੈਗੀ ਆ ਕਿਉਂਕਿ ਇਹ ਥੋੜਾ ਜਿਹੜੀ ਇਹ ਪਾਣੀ ਆਇਆ ਇਹਦਾ ਅਸਰ ਲੰਬਾ ਸਮਾਂ ਰਹਿਣਾ ਵਾ ਪਾਣੀ ਜਦੋਂ ਚਲ ਘਟ ਗਿਆ ਉਸ ਤੋਂ ਬਾਅਦ ਵੀ ਜਿਹੜੇ ਜਿਵੇਂ ਬੰਨ ਟੁੱਟੇ ਆ ਬੰਨ ਵੀ ਬੰਨਣੇ ਪੈਣੇ ਆ ਉਹਦੇ ਡੀਜ਼ਲ ਦੀ ਲੋੜ ਪੈਣੀ ਆਉਣ ਦੇ ਦੌਰਾਨ ਦੇ ਵਿੱਚ ਫਿਰ ਦੇਖੋ ਪਾਣੀ ਕਰਕੇ ਜਿਹੜੀਆਂ ਮੱਛਰ ਬੜਾ ਵੱਧ ਜਣਾ ਉਹਦੀ ਸਪਰੇਅ ਦੀ ਲੋੜ ਸਮਝ ਲੋੜ ਪੈਣੀ ਆ ਤੇ ਉਹਦੇ ਨਾਲ ਹੀ ਜਿਹੜੇ ਮੈਡੀਕਲ ਕੈਂਪ ਲੋਕਾਂ ਨੂੰ ਬਿਮਾਰੀ ਤੋਂ ਬਚਾਉਣ ਦੇ ਲਈ ਉੱਥੇ ਕੈਂਪ ਵੀ ਲਾਉਣ ਦੀ ਲੋੜ ਪੈਣੀ ਆਉਣ ਸਮਝਦੇ ਸੋ ਕਹਿਣ ਤੋਂ ਬਾਅਦ ਕਿ ਸਮੇਂ-ਸਮੇਂ ਤੇ ਕੀ ਕੀ ਲੋੜ ਆ ਉਹਦੇ ਤੋਂ ਅਨੁਸਾਰ ਹੀ ਅਸੀਂ ਜਿਹੜੀ ਕ੍ਰੈਡੈਂਸ ਦੇਵਾਂਗੇ ਪਾਸਪੋਰਟ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਐਨਆਰਆਈ ਬੈਠੇ ਨੇ ਉਹਨਾਂ ਦਾ ਵੀ ਮਿਲਿਮੇਸ਼ਨ ਬਹੁਤ ਵੱਡਾ ਜਿਹੜਾ ਸਹਿਯੋਗ ਰਿਹਾ। ਸੋ ਹੁਣ ਵੀ ਮੇਰੀ ਬੇਜਤੀ ਹੈ ਸਾਰਿਆਂ ਨੂੰ। ਚਾਹੇ ਤੁਸੀਂ ਬਾਹਰ ਬੈਠੇ ਹੋ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਬੈਠੇ ਹੋ ਦੇਸ਼ ਦੇ ਤੇ ਬੈਠੇ ਹੋ। ਔਰ ਸਾਡੇ ਖਾਸ ਤੌਰ ਤੇ ਹਲਕੇ ਰਾਖੇ ਦੇ ਬੜੇ ਫੋਨ ਆ ਰਹੇ ਨੇ। ਸੋ ਕਿਤੇ ਸਾਨੂੰ ਜਿਵੇਂ ਸ਼ਰਤਾਂ ਕਿਤੇ ਚੋ ਰਹੀਆਂ ਨੇ ਉੱਥੇ ਪਲਾਸਟਿਕ ਦੇ ਜਿਹੜੇ ਕਾਗਜ਼ਾਂ ਦੀ ਲੋੜ ਹੈਗੀ ਆ। ਸੋ ਉਹ ਉਹ ਵੀ ਅੱਜ ਵੀ ਕਾਫੀ ਮੀਂਹ ਪਿਆ ਹੋਣੇ ਦਿਨਾਂ ਦੇ ਵਿੱਚ ਵੀ ਜੋ ਮੌਸਮ ਵਿਭਾਗ ਵੱਲੋਂ ਕਾਫੀ ਜਿਹੀ ਪ੍ਰਸਤਾਵ ਦਿੱਤੀ ਹੈ। ਸੋ ਇਸ ਲਈ ਆਪਾਂ ਸਾਰੇ ਹੀ ਇਸ ਸਮੇਂ ਦੇ ਵਿੱਚ ਅਜੇ ਜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਵਿਫਤਾ ਪਈ ਹੈ ਤਾਂ ਸਾਰੇ ਅਸੀਂ ਅਸੀਂ ਉਹਨਾਂ ਲੋਕਾਂ ਦੀ ਜਿਸ ਤੱਕ ਨਾ ਵੀ ਹੋ ਸਕਦਾ ਕੋਈ ਵਲੰਟੀਅਰ ਕੰਮ ਕਰਨਾ ਚਾਹੁੰਦਾ ਤਾਂ ਉਹਨਾਂ ਦੀ ਵੀ ਉੱਥੇ ਡਿਊਟੀ ਲਾ ਦਿੱਤੀ ਜਾਣਗੀ ਸੋ ਹਰ ਤਰ੍ਹਾਂ ਦੀ ਜਿਹੜੀ ਮਦਦ ਆਪਾਂ ਨੂੰ ਲੋੜ ਆ ਉਹਨਾਂ ਲੋਕਾਂ ਨੂੰ ਕਰਦੀ ਸੋ ਜੋ ਵੀ ਤੁਸੀਂ ਮਦਦ ਕਰਦੇ ਚਾਹੁੰਦੇ ਹੋ ਚਾਹੇ ਕਿਸੇ ਨੂੰ ਮਦਦ ਚਾਹੀਦੀ ਆ ਇਹਨਾਂ ਦੋਨੋਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤਾਂ ਆਪ ਵੀ ਅਸੀਂ ਉੱਥੇ ਜਾ ਕੇ ਜੋ ਜਿਸ ਤਰ੍ਹਾਂ ਦੀ ਰੋਡ ਹੋਊਗੀ ਹਰ ਤਰ੍ਹਾਂ ਦੇ ਬਦਲ ਰੋਕਾਂ ਦੀ ਕਰਾਂਗੇ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ